ਆ ਢਿੱਲੋਂ ਸਾਹਿਬ, ਸ਼੍ਰੀ Akal Takht ਦੀ ਸਾਹਿਬ ਦੀ ਫਸੀਲ ਤੋਂ ਜਾਰੀ ਹੁਕਮ ਨੂੰ ਇਨ ਬਿਨ ਲਾਗੂ ਕੀਤਾ ਜਾਣਾ ਬਹੁਤ ਜ਼ਰੂਰੀ ਹੈ। ਗਿਆਨੀ ਰਘਬੀਰ ਸਿੰਘ ਨੇ ਕਿਹਾ, ਦੇਰ ਆਏ ਦਰੁਸਤ ਆਏ, ਪਰ ਇਹ Shiromani Akali Dal ਬਾਦਲ ਵਾਸਤੇ ਤੇ ਖਾਸ ਕਰਕੇ ਸੁਖਬੀਰ ਬਾਦਲ ਬਾਦਲ ਹੋਣਾਂ ਲਈ ਬੜੀ ਚਿੰਤਾ ਦਾ ਕਾਰਨ ਹੈ, ਕਿਉਂਕਿ ਆ ਜਿਹੜਾ ਇੱਕ ਸ਼੍ਰੀ Akal Takht Sahib ਦੇ ਨਾਲ ਮੱਥਾ ਲਾਉਣਾ, ਉਹ ਗਲਤੀਆਂ ਵੀ ਮੰਨ ਲਈਆਂ ਵੀ ਸਾਰੀਆਂ ਝੋਲੀਆਂ, ਜਿੱਥੇ ਉਹਨਾਂ ਨੂੰ ਅੱਠ ਦਿਨ ਜਾਂ ਨੌਂ ਦਿਨ ਦੀ ਸਜ਼ਾ ਸੁਣਾਈ ਗਈ ਸੀਗੀ। ਜੇ ਚੰਗੇ ਗੁਰਸਿੱਖ ਹੁੰਦੇ, ਸ਼੍ਰੀ Akal Takht Sahib ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੁੰਦੇ, ਤੇ ਉਹ ਜਿੱਥੇ ਨੌਂ ਦਿਨ ਕਿਹਾ ਗਿਆ ਸੀ ਤੇ ਕਹਿੰਦੇ ਮੈਂ ਅਠਾਰਾਂ ਦਿਨ ਦੀ ਜਿਹੜੀ ਆ ਉਹ ਸਜ਼ਾ ਕਬੂਲਣ ਨੂੰ ਤਿਆਰ ਆ। ਇੱਕ ਹੋਰ ਵੀ ਕਾਰਨ ਆ ਢਿੱਲੋਂ ਸਾਹਿਬ, ਉਸ ਟਾਈਮ ਤਾਂ ਬਰਛਾ ਫੜਾਤਾ ਸੀ ਜੀ, ਕਹਿੰਦੇ ਇਹਨਾਂ ਦੇ ਪਲਸਤਰ ਲੱਗਾ, ਤੇ ਹੁਣ ਜਿੱਦਣ ਮੁੜ ਕੇ ਦੂਜੀ ਲੈ ਕੇ ਗਏ ਉਸ ਦਿਨ ਤਾਂ ਚੰਗੇ ਭਲੇ ਤੁਰ ਕੇ ਹੀ ਗਏ ਉੱਥੇ ਸ਼੍ਰੀ Akal Takht Sahib ਤੇ। ਉਸ ਤੋਂ ਬਾਅਦ ਹਰ ਜਗ੍ਹਾ ਉਹ ਜਹਾਜ਼ ਦੇ ਵਿੱਚ ਵੀ ਬੜਾ ਭੱਜ ਕੇ ਚੜ੍ਹ ਜਾਂਦੇ। ਕੀ ਉਹ ਸਿਰਫ ਉਨੇ ਦਿਨ ਲਈ ਪਤਾ ਪਲਸਤਰ ਲਾਇਆ ਸੀਗਾ? ਇਹ ਵੀ ਇੱਕ ਸਵਾਲਾਂ ਦੇ ਘੇਰੇ 'ਚ ਆ ਜੀ।
ਨਹੀਂ, ਮੇਰੇ ਖਿਆਲ ਆਪਾਂ ਛੋਟੀਆਂ ਗੱਲਾਂ 'ਚ ਨਾ ਪਈਏ, ਆਪਾਂ ਵੱਡੇ ਸੰਦਰਭ ਨੂੰ ਦੇਖੀਏ।
ਹੂੰ ਹੂੰ
ਪਲਸਤਰ ਲੱਗਿਆ ਹੋਵੇ, ਪਲਸਤਰ ਲਾਇਆ ਹੋਵੇ, ਇਹ ਛੋਟੀਆਂ ਗੱਲਾਂ, ਕਿਉਂਕਿ ਜਦੋਂ ਉਹਨਾਂ ਨੂੰ ਹੋਇਆ ਨਾ ਥੋੜਾ ਬਹੁਤਾ ਕੋਈ ਉਹ ਕੁਰਸੀ ਤੋਂ ਡਿੱਗੇ ਹੈ ਜਾਂ ਡਿੱਗਣ ਵਾਲੇ ਸੀ, ਉਸ ਵੇਲੇ ਕਿਹਾ ਗਿਆ ਕਿ ਉਹਨਾਂ ਦੇ ਥੋੜਾ ਜਿਹਾ ਵਾਲ ਉੱਪਰ ਕੀਤੀ ਸੀਗੀ ਜਿਹੜੀ ਉਹ ਫ੍ਰੈਕਚਰ ਆ ਗਿਆ ਸੀ ਔਰ ਉਹਨਾਂ ਨੂੰ ਪਲਸਤਰ ਲੱਗਿਆ ਤੇ ਪਲਸਤਰ ਦੀ ਮਿਆਦ ਹੁੰਦੀ ਹੈ ਸ਼ਾਇਦ ਪੈਂਤੀ ਦਿਨਾਂ ਦੀ ਜਾਂ ਕੁਛ ਇਹੋ ਜਿਹੀ ਹੁੰਦੀ ਹੈ ਤੇ ਉਹ ਤੋਂ ਬਾਅਦ ਉਹ ਲਾਹੀ ਜਾਂਦਾ ਹੁੰਦਾ ਹੈ।
ਹੂੰ ਜੀ, ਹੂੰ ਹੂੰ
ਆਪਣੇ ਸਾਹਮਣੇ ਸਭ ਤੋਂ ਵੱਡੀ ਗੱਲ ਆ Akal Takht Sahib ਦੀ ਸਰਵਉੱਚਤਾ, Akal Takht Sahib ਦਾ ਮਾਨ ਸਨਮਾਨ।
ਜੀ
ਮੇਰੇ ਖਿਆਲ ਮੁਤਾਬਕ ਚੰਦੀ ਸਾਹਿਬ, ਜੇ ਆਪਾਂ ਦੇਖੀਏ, ਜਦੋਂ ਸਾਡੇ ਸਿੰਘ ਸਾਹਿਬਾਨ ਨੇ ਦੋ ਦਸੰਬਰ ਵਾਲਾ ਇਤਿਹਾਸਕ ਫੈਸਲਾ ਸੁਣਾਇਆ, ਉਦੋਂ ਲਗਭਗ ਸਾਰੇ ਹੀ ਸੰਸਾਰ ਦੇ ਵਿੱਚ ਸਿੱਖ ਜਗਤ ਦੇ ਵਿੱਚ ਤਾਂ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਆਸ ਦੀ ਕਿਰਨ ਜਾਗੀ ਜਾਗੀ ਸੀ, ਉਹਦੀ ਬੜੀ ਤਾਰੀਫ ਕੀਤੀ ਗਈ ਸੀ, ਮੰਨਿਆ ਗਿਆ ਸੀ ਕਿ Akal Takht Sahib ਨੇ ਆਪਣੀ ਹੋਂਦ ਤੇ ਹਸਤੀ ਉਹਦਾ ਜਿਹੜਾ ਹੈ ਇੱਕ ਵਾਰੀ ਫੇਰ ਪ੍ਰਗਟਾਵਾ ਕੀਤਾ, ਜਿਹੜਾ ਬੜੇ ਲੰਬੇ ਸਮੇਂ ਤੋਂ ਇਹ ਮਾਨ ਸਨਮਾਨ Akal Takht Sahib ਦੇ ਕੋਲੇ ਨਹੀਂ ਸੀ ਰਿਹਾ, ਜਦੋਂ ਡੇਰਾ ਮੁਖੀ ਨੂੰ ਮਾਫ ਕੀਤਾ ਸੀ ਔਰ ਉਹ ਮਾਫੀਨਾਮਾ ਵੀ ਜਿਹੜਾ ਹੈਗਾ ਪੋਲੀਟੀਕਲ ਕਾਰਨਾਂ ਕਰਕੇ ਦਿੱਤਾ ਸੀ।
ਜੀ, ਹੂੰ ਹੂੰ ਜੀ ਹੂੰ ਹੂੰ
ਪਰ ਉਹਦੇ ਤੇ ਤੁਸੀਂ ਦੇਖੋ ਕਿ ਜਦੋਂ ਐਡੀ ਵੱਡੀ ਉਹ ਆਪਾਂ ਕਹਿੰਦੇ ਘਟਨਾ ਵਾਪਰੀ ਕਿ ਸਾਰੀ ਦੁਨੀਆ ਦੇ ਬਾਕੀ ਲੋਕ ਵੀ ਦੇਖਣ ਲੱਗੇ ਸੀ ਕਿ ਸਿੱਖ ਭਾਈਚਾਰੇ ਕੋਲੇ ਇੱਕ ਅਜਿਹੀ ਇੱਕ ਅਜਿਹਾ ਅਦਾਰਾ, ਇੱਕ ਅਜਿਹੀ ਸਰਵਉੱਚ ਪੋਸਟ ਹੈਗੀ ਹੈ ਜਿੱਥੋਂ ਜੋ ਵੀ ਹੁਕਮ ਸੁਣਾਇਆ ਜਾਂਦਾ ਉਹਨੂੰ ਸਾਰੇ ਪ੍ਰਵਾਨ ਕਰਦੇ ਹੈ।
ਹੂੰ ਜੀ
ਉਸ ਹੁਕਮ ਨੂੰ ਮੰਨਿਆ ਕਿਹਨੇ, ਕਿੰਨੇ ਕਿੰਨੇ, ਆਪਾਂ ਇਸ ਸੰਦਰਭ 'ਚ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰੀਏ, ਜਿਸ ਵੇਲੇ ਸੁਖਬੀਰ ਸਿੰਘ ਬਾਦਲ ਨੂੰ ਸਜ਼ਾ ਸੁਣਾਈ ਗਈ, ਤੁਸੀਂ ਇਹ ਟਾਈਮ ਯਾਦ ਕਰੋ, ਉਦੋਂ ਸੁਖਬੀਰ ਸਿੰਘ ਬਾਦਲ ਨੂੰ ਸਵਾਲ ਕੀਤੇ ਸੀ ਤਹਿਸੀਲ ਤੋਂ ਕਿ ਤੁਸੀਂ ਗੁਨਾਹ ਕੀਤੇ, ਇਹਨਾਂ ਬਾਰੇ ਕੀ ਕੀ ਕਹੋਗੇ?
ਹੂੰ ਜੀ ਹੂੰ ਬਿਲਕੁਲ ਜੀ
ਉਹ ਸੁਖਬੀਰ ਸਿੰਘ ਬਾਦਲ ਆਨਾਕਾਨੀ ਜੀ ਕਰਨ ਲੱਗ ਪਏ ਸੀ ਜੀ, ਸਰਕਾਰਾਂ ਹੁੰਦੀਆਂ ਜੀ ਫਲਾਨਾ। ਤਾਂ ਫੇਰ ਕਿਹਾ ਸੀਗਾ ਸਿੰਘ ਸਾਹਿਬਾਨ ਨੇ ਕਿ ਇਹ ਗੱਲ ਨਹੀਂ, ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ, ਜੋ ਤੁਹਾਡੇ ਖਿਲਾਫ ਇਲਜ਼ਾਮ ਹੈ, ਜੇ ਦੋਸ਼ ਅਸੀਂ ਪੜਤਾਲ ਕੀਤੀ, ਜੋ ਸਾਬਤ ਹੋ ਚੁੱਕੇ ਹੈ, ਦੱਸੋ ਮੰਨਦੇ ਹੋ ਕਿ ਨਹੀਂ ਮੰਨਦੇ?
ਹੂੰ
ਕੱਲਾ ਕੱਲਾ ਦੋਸ਼ ਪੜ੍ਹ ਕੇ ਸੁਣਾਇਆ ਗਿਆ ਤੇ ਸੁਖਬੀਰ ਸਿੰਘ ਬਾਦਲ ਨੇ ਹਾਂ ਕਹਿ ਕੇ, ਹਾਂਜੀ ਕਹਿ ਕੇ ਉਹਨੂੰ ਪ੍ਰਵਾਨ ਕੀਤਾ ਤੇ ਉਹ ਤੋਂ ਬਾਅਦ ਉਹਨਾਂ ਨੂੰ ਤਨਖਾਹ ਲਾਈ ਗਈ।
ਜੀ ਹੂੰ
ਇਹ ਕੋਈ ਛੋਟੀ ਗੱਲ ਨਹੀਂ, ਜਿਹੜੇ ਬੰਦੇ ਦਾ ਇਹ ਕੋਲੇ Shiromani Akali Dal ਦਾ ਕੰਟਰੋਲ ਹੋਵੇ, ਜਿਹਦੇ ਕੋਲੇ ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਟੇਢੇ ਢੰਗ ਨਾਲ ਕੰਟਰੋਲ ਹੋਵੇ, ਜਿਹਦੀ Akal Takht Sahib ਤੋਂ ਲੈ ਕੇ ਬਾਕੀ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਕਰਦੀ ਹੋਵੇ, ਉਸ ਸੰਸਥਾ ਦੇ ਸਰਵੇ ਸਰਵਾ ਨੂੰ ਐਡੇ ਵੱਡੇ ਫੈਸਲੇ ਦਾ ਸਾਹਮਣਾ ਕਰਨਾ ਪਵੇ ਵੀ ਚੱਕ ਬਰਛਾ ਤੇ ਜਾ ਕੇ ਤੂੰ ਪਹਿਰੇਦਾਰੀ ਕਰ, ਉਹਨੂੰ ਪਹਿਰੇਦਾਰੀ ਕਰਨੀ ਪਵੇ।
ਹੂੰ ਹੂੰ ਜੀ ਹੂੰ ਹੂੰ
ਤਾਂ ਉਦੋਂ ਵੀ ਤੁਸੀਂ ਦੇਖੋ ਨਾ ਕੁਝ ਤਾਕਤਾਂ ਨੇ ਇਹਨੂੰ ਕ੍ਰਿਟੀਸਾਈਜ਼ ਕੀਤਾ ਸੀ।
ਹੂੰ
ਕੁਝ ਉਹ ਲੋਕ ਜਿਹੜੇ ਇੱਕ ਵੱਖਰੇ ਦੇਸ਼ ਦੀ ਮੰਗ ਕਰਦੇ, ਉਹਨਾਂ ਨੇ ਕਿਹਾ ਸੀ ਜੀ ਫੈਸਲਾ ਜਿਹੜਾ ਹੈ ਨਾ ਠੀਕ ਨਹੀਂ ਕੀਤਾ, ਫੈਸਲਾ ਤਾਂ ਇਹਨੂੰ ਵਿੱਚ ਖਾਰਜ ਕਰ ਦੇਣਾ ਚਾਹੀਦਾ, ਇਹਨੂੰ ਪੰਥ ਚੋਂ ਕੱਢ ਦੇਣਾ ਚਾਹੀਦਾ, ਇਹਦੇ ਤੇ ਲੰਬਾ ਸਮਾਂ ਜਿਹੜਾ ਹੈਗਾ ਪਾਬੰਦੀ ਲਾ ਲਾ ਦੇਣੀ ਚਾਹੀਦੀ ਹੈ ਕਿ ਇਹ ਇਲੈਕਸ਼ਨ ਨਾ ਲੜੇ।
ਹੂੰ
ਉਹਨਾਂ ਦਾ ਮਕਸਦ ਜਿਹੜਾ ਹੈਗਾ ਉਹ Akal Takht Sahib ਦੇ ਫੈਸਲੇ ਦੀ ਸਰਵਉੱਚਤਾ ਦੇ ਨਾਲੋਂ ਇਹ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਪੋਲਿਟਿਕਸ ਦੇ ਵਿੱਚੋਂ ਮਨਫੀ ਕਰ ਦਿੱਤਾ ਜਾਵੇ, ਇਹਨੂੰ ਖਾਰਜ ਕਰ ਦਿੱਤਾ ਜਾਵੇ।
ਹੂੰ ਹੂੰ
ਤਾਂ ਫਿਰ ਤੁਸੀਂ ਦੂਜਾ ਦੇਖੋ ਮਾਮਲਾ ਕੀ ਹੁੰਦਾ। ਦੂਜਾ ਮਾਮਲਾ ਹੁੰਦਾ ਜਦੋਂ ਗੋਲੀ ਚੱਲਣ ਦੀ ਘਟਨਾ ਵਾਪਰਦੀ ਹੈ।
ਜੀ।
ਉਸ ਮਾਮਲੇ ਨੂੰ ਵੀ ਇਸ ਤਰ੍ਹਾਂ ਕੀਤਾ ਗਿਆ ਜੀ, ਇਹ ਤਾਂ ਕਿਉਂਕਿ ਸਿੰਘ ਸਾਹਿਬਾਨ ਨੇ ਫੈਸਲਾ ਸਖਤ ਨਹੀਂ ਕੀਤਾ ਸੀ, ਲੋਕਾਂ ਦੀਆਂ ਭਾਵਨਾਵਾਂ ਸੀ ਤੇ ਭਾਵਨਾਵਾਂ ਦੇ ਮੁਤਾਬਕ ਇਹ ਕੁਛ ਕੀਤਾ ਗਿਆ।
ਹੂੰ ਹੂੰ
ਸਿੰਘ ਸਾਹਿਬਾਨ ਨੇ, ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਸੀ ਤੇ ਚਾਹੇ ਉਹ ਗਿਆਨੀ ਰਘਬੀਰ ਸਿੰਘ ਸੀ, ਉਹਨਾਂ ਨੇ ਕ੍ਰਿਟੀਸਾਈਜ਼ ਕੀਤਾ ਸੀ, ਨਿਖੇਧੀ ਕੀਤੀ ਸੀ ਕਿ ਇਹ ਗੱਲ ਨਹੀਂ ਹੋਣੀ ਚਾਹੀਦੀ।
ਜੀ।
ਇਹਦੇ ਬਾਵਜੂਦ ਵੀ ਕੁਝ ਲੋਕ ਜਿਹੜੇ ਹੈਗੇ ਆ ਉਹ ਕਾਨਾ ਆਨਾਕਾਨੀ ਕਰਦੇ ਰਹੇ ਹੈ ਕਿ ਇਹਨਾਂ ਨੇ ਆਹ ਨਹੀਂ ਕੀਤਾ, ਇਹਨਾਂ ਨੇ ਇਹ ਨਹੀਂ ਕੀਤਾ।
ਹੂੰ ਹੂੰ
ਮਤਲਬ ਹੈ ਉਹ ਲੋਕ ਇਹ ਹੈ ਕਿ ਸਾਡੀ ਮਰਜ਼ੀ ਮੁਤਾਬਕ, ਸਾਡੀ ਇੱਛਾ ਮੁਤਾਬਕ ਜਿਹੜਾ ਫੈਸਲਾ ਹੋਣਾ ਚਾਹੀਦਾ ਸੀ, ਲੇਕਿਨ ਸਿੰਘ ਸਾਹਿਬ ਨੇ ਪੁਰਾਤਨ ਰਵਾਇਤਾਂ ਦੇ ਮੁਤਾਬਕ ਆਪਣਾ ਫੈਸਲਾ ਦਿੱਤਾ ਸੀ।
ਜੀ। ਹੂੰ ਹੂੰ
ਜਿਹੜੇ ਹੈਗਾ ਸੀ ਜੀ ਸਜ਼ਾ ਜਿਹੜੀ ਹੈਗੀ ਇਹ ਕਿੱਡੀ ਕੁ ਵੱਡੀ ਗੱਲ ਹੈ, ਇੱਕ ਬਰਛਾ ਫੜਾ ਕੇ ਬਿਠਾ ਹੀ ਦਿੱਤਾ, ਥੰਮਲੇ ਨਾਲ ਨਹੀਂ ਬੰਨਿਆ, ਉਹਦੇ ਕੋੜੇ ਨਹੀਂ ਲਾਏ, ਮਹਾਰਾਜਾ ਰਣਜੀਤ ਸਿੰਘ ਵਾਲੀ ਗੱਲ ਨਹੀਂ ਕੀਤੀ।
ਹੂੰ
ਇਹ ਜਿਹੀਆਂ ਗੱਲਾਂ ਸਾਰੀਆਂ ਆਉਂਦੀਆਂ ਰਹੀਆਂ ਇੱਕ ਪਾਸੇ ਤੋਂ ਉਹ।
ਜੀ।
ਦੂਜੇ ਪਾਸੇ ਤੋਂ ਆਪਾਂ ਅਕਾਲੀ ਦਲ ਨੂੰ ਦੇਖੀਏ ਕਿ ਅਕਾਲੀ ਦਲ ਦੇ ਪ੍ਰਧਾਨ ਨੇ ਉੱਥੇ ਤਾਂ ਸਾਰਾ ਕੁਝ ਕਹਿਤਾ ਜੀ ਮੇਰੀ ਝੋਲੀ ਪਾ ਦਿਓ, ਮੈਂ ਸਾਰੇ ਗੁਨਾਹ ਮੰਨਦਾ, ਪਰ ਕੀ ਫੈਸਲੇ ਨੂੰ ਲਾਗੂ ਕੀਤਾ?
ਹੂੰ ਹੂੰ ਹੂੰ
ਫੈਸਲੇ ਦੇ ਦੋ ਪਾਰਟ ਹੈ, ਇੱਕ ਹੈ ਧਾਰਮਿਕ ਸਜ਼ਾ, ਧਾਰਮਿਕ ਸਜ਼ਾ ਦਾ ਕਬੂਲ ਕਰ ਲਈ, ਔਰ ਧਾਰਮਿਕ ਸਜ਼ਾ ਲਵਾਉਣ ਵਾਸਤੇ ਸੁਖਬੀਰ ਸਿੰਘ ਬਾਦਲ ਨੇ ਵਾਰ-ਵਾਰ ਅਪਰੋਚ ਕੀਤਾ ਸੀ, ਅਕਾਲੀ ਦਲ ਨੇ ਵਾਰ-ਵਾਰ ਅਪਰੋਚ ਕੀਤਾ ਸੀ ਜੀ ਛੇਤੀ ਫੈਸਲਾ ਸੁਣਾਓ।
ਜੀ। ਬਿਲਕੁਲ।
ਉਦੋਂ ਇਹਨਾਂ ਨੂੰ ਸੀ ਚਾਰ ਦਿਨ ਬਰਤਨ ਮਾਂਜ ਲਾਂਗੇ, ਜੋੜੇ ਸਾਫ਼ ਕਰ ਲਾਂਗੇ ਤੇ ਫਿਰ ਗੱਲ ਉਹੀ ਹੋ ਜੂ।
ਹੂੰ
ਲੇਕਿਨ ਉਹਦੇ ਨਾਲ ਇੱਕ ਰਾਜਨੀਤਿਕ ਫੈਸਲਾ ਵੀ ਆ ਗਿਆ ਸੀ।
ਜੀ।
ਜਦੋਂ ਸਿੰਘ ਸਾਹਿਬਾਨ ਨੇ ਇਹ ਗੱਲ ਕਹਿ ਦਿੱਤੀ ਸੀ ਕਿ ਤੁਸੀਂ ਜਿਹੜੀ ਹੈਗੀ ਆ ਅਗਵਾਈ ਕਰਨ ਦੇ ਸਮਰੱਥ ਨਹੀਂ ਰਹੇ, ਇਹਦਾ ਮਤਲਬ ਇਹ ਨਹੀਂ ਸੀ ਕਿ ਤੁਹਾਨੂੰ ਖਾਰਜ ਕਰਤਾ, ਨਾਲ ਉਹਨਾਂ ਨੇ ਸਜ਼ਾ ਲਾਤੀ ਕਿ ਆਪਣੀ ਸਜ਼ਾ ਪੂਰੀ ਕਰੋ, ਸਜ਼ਾ ਪੂਰੀ ਕਰਕੇ ਫਿਰ ਮੇਨ ਸਟ੍ਰੀਮ ਚ ਆਓ।
ਹੂੰ ਹੂੰ
ਅਕਾਲੀ ਦਲ ਜਿਹੜਾ ਹੈਗਾ ਉਹ ਜਿਹੜੀ ਹੈ Akal Takht Sahib ਤੋਂ ਉਹਦੀ ਸਥਾਪਨਾ ਹੋਈ ਹੈ ਤੇ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਦੁਬਾਰਾ ਜਿਹੜੀ ਹੈ ਭਰਤੀ ਕੀਤੀ ਜਾਵੇ, ਉਹਦੇ ਲਈ ਸੱਤ ਮੈਂਬਰੀ ਕਮੇਟੀ ਵੀ ਬਣਾਈ ਗਈ, ਇਹਨੂੰ ਸਾਰੀ ਨੂੰ ਪ੍ਰਵਾਨ ਕਰੋ।
ਹੂੰ
ਇਹਨਾਂ ਨੇ ਬਾਕੀ ਗੱਲ ਤਾਂ ਪ੍ਰਵਾਨ ਕਰ ਲਈ, ਲੇਕਿਨ ਜਿਹੜਾ ਪੋਲੀਟੀਕਲ ਹਿੱਸਾ ਸੀ ਇਹਦਾ ਉਹਨੂੰ ਪ੍ਰਵਾਨ ਨਹੀਂ ਕੀਤਾ।
ਜੀ।
ਨਾ ਤਾਂ ਸੱਤ ਮੈਂਬਰੀ ਕਮੇਟੀ ਨੂੰ ਦਫ਼ਤਰ ਦੇ ਨੇੜੇ ਆਉਣ ਦਿੱਤਾ, ਨਾ ਅੱਜ ਤੱਕ ਕੋਈ ਮੀਟਿੰਗ ਹੋਈ ਹੈ। ਅਕਾਲ ਤਖਤ ਸਾਹਿਬ ਤੋਂ ਇਹ ਵੀ ਹੁਕਮ ਹੋਇਆ ਸੀ ਕਿ ਸੁਖਬੀਰ ਸਿੰਘ ਬਾਦਲ ਸਮੇਤ ਜਿੰਨਿਆਂ ਦੇ ਅਸਤੀਫੇ ਆਏ ਵੀ ਹੈ, ਸਭ ਦੇ ਅਸਤੀਫੇ ਜਿਹੜੇ ਹੈਗੇ ਤੁਰੰਤ ਪ੍ਰਭਾਵ ਨਾਲ, ਭਾਵ ਤਿੰਨ ਦਿਨਾਂ ਦੇ ਵਿੱਚ ਪ੍ਰਵਾਨ ਕਰ ਲਓ, ਉਹ ਵੀ ਨਹੀਂ ਪ੍ਰਵਾਨ ਕੀਤੇ।
ਹੂੰ ਹੂੰ ਹੂੰ
ਔਰ ਫਿਰ ਆਨਾਕਾਨੀ ਕੀਤੀ ਗਈ ਕਿ ਇਹਨੂੰ ਐ ਨਹੀਂ ਜੀ, ਇਹ ਸੰਵਿਧਾਨ ਦਾ ਵਿੱਚ ਅੜਿੱਕਾ ਬਣ ਗਿਆ ਜੀ, ਇਹਦੇ ਚ ਫਲਾਨਾ ਅੜਿੱਕਾ ਬਣ ਗਿਆ ਜੀ, ਸਾਡੀ ਮੈਂਬਰਸ਼ਿਪ ਖਤਮ ਹੋ ਜੂਗੀ ਜੀ, ਸਾਡੀ ਜਿਹੜੀ ਹੈਗੀ ਹੈ ਚੋਣ ਕਮਿਸ਼ਨ ਵਾਲੇ ਪਾਸਿਓਂ ਸਾਨੂੰ ਡੀਨੋਟੀਫਾਈ ਕਰ ਦਿੱਤਾ ਜਾਊ, ਵਗੈਰਾ ਵਗੈਰਾ।
ਹੂੰ ਹੂੰ
ਇਹੋ ਜਿਹੇ ਜਿਹੜੇ ਹੈਗੇ ਬਹਾਨੇ ਲਾਉਣੇ ਸ਼ੁਰੂ ਕਰਤੇ। ਉਹਨਾਂ ਬਹਾਨਿਆਂ ਨੂੰ ਲੈ ਕੇ ਵੀ ਸਿੰਘ ਸਾਹਿਬਾਨ ਦੀ ਨੁਕਤਾਚੀਨੀ ਹੁੰਦੀ ਰਹੀ ਹੈ। ਬਹੁਤ ਸਾਰੇ ਲੋਕ ਤੁਹਾਨੂੰ ਵੀ ਮਿਲਦੇ ਹੋਣਗੇ ਆਪਾਂ ਨੂੰ ਕਾਲਾਂ ਕਰਕੇ ਵੀ ਯਾਰ ਸਿੰਘ ਸਾਹਿਬਾਨਾਂ ਨੇ ਠੀਕ ਨਹੀਂ ਕੀਤਾ, ਇਹਨੂੰ ਤਾਂ ਕੱਢ ਦੇਣਾ ਚਾਹੀਦਾ ਸੀ।
ਹੂੰ ਹੂੰ ਜੀ। ਹੂੰ ਹੂੰ
ਤਾਂ ਉਹ ਉਹ ਜਿਸ ਤਖਤ ਦੇ ਉੱਤੇ ਬੈਠੇ ਆ, ਉਸ ਤਖਤ ਦੇ ਉੱਤੇ ਉਹਨਾਂ ਨੇ ਸਭ ਕੁਝ ਦੇਖਣਾ ਹੁੰਦਾ ਹੈ।
ਜੀ।
ਮੇਰੀ ਤਾਂ ਸਮਝ ਹੈ ਕਿ ਸਿੰਘ ਸਾਹਿਬਾਨ ਨੇ ਜਿਸ ਵੇਲੇ ਫੈਸਲਾ ਕੀਤਾ, ਬਹੁਤ ਵਧੀਆ ਫੈਸਲਾ ਕੀਤਾ, ਇਹ ਤੋਂ ਵਧੀਆ ਫੈਸਲਾ ਹੋ ਹੀ ਨਹੀਂ ਸਕਦਾ ਸੀ, ਜਿਹਨੇ ਸਾਰੇ ਸਿੱਖ ਭਾਈਚਾਰੇ ਨੂੰ ਦੁਨੀਆ ਦੇ ਵਿੱਚ ਹੁਲਾਰਾ ਦਿੱਤਾ।
ਹੂੰ ਹੂੰ ਜੀ।
ਖੈਰ, ਤੁਹਾਡੇ ਅੱਜ ਆ ਛੇ ਤਾਰੀਖ, ਸਾਡੇ ਕੱਲ ਸੀ।
ਜੀ।
ਕੱਲ ਇੱਥੇ ਜਿਹੜਾ ਹੈਗਾ ਦੋ ਬਹੁਤ ਵੱਡੇ ਫੰਕਸ਼ਨ ਸੀ।
ਹੂੰ ਹੂੰ
ਇੱਕ ਤਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ, ਉਹਦੇ ਸੰਬੰਧ ਵਿੱਚ ਤੁਹਾਨੂੰ ਪਤਾ ਵੀ ਉਹ Akal Takht Sahib ਤੇ ਦਰਬਾਰ ਸਾਹਿਬ 'ਚ ਮਨਾਇਆ ਜਾਂਦਾ ਹੈ।
ਜੀ। ਹੂੰ ਹੂੰ
ਦੂਜਾ ਕੱਲ ਇੱਕ ਬਰਸੀ ਸੀ, ਉਹ ਬਰਸੀ ਸੀ ਸਤਵੰਤ ਸਿੰਘ ਤੇ ਕੇਹਰ ਸਿੰਘ ਹੋਣਾਂ ਦੀ।
ਜੀ। ਹੂੰ ਹੂੰ
ਕੱਲ ਦੇ ਦਿਨ ਹੀ ਸਤਵੰਤ ਸਿੰਘ ਤੇ ਕੇਹਰ ਸਿੰਘ ਨੂੰ ਫਾਂਸੀ ਲਾਈ ਗਈ ਸੀ, ਪਰ ਉਹਨਾਂ ਦੀ ਵੀ ਜਿਹੜੀ ਹੈਗੀ ਹੈ ਜਿਹੜੀ ਉਹ ਬਰਸੀ ਇੱਥੇ ਮਨਾਈ ਗਈ ਸੀ।
ਜੀ।
ਸੋ ਇਹਨਾਂ ਮਾਮਲਿਆਂ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਹੁੰਦਾ ਕਿ ਸਿੰਘ ਸਾਹਿਬ ਜਿਹੜੇ ਆ ਸਾਹਮਣੇ ਆਉਂਦੇ ਤੇ ਗਿਆਨੀ ਹਰਪ੍ਰੀਤ ਸਿੰਘ ਜਦੋਂ ਸਾਹਮਣੇ ਆਏ ਲੋਕਾਂ ਦੇ, ਮੀਡੀਆ ਨਾਲ ਵੀ ਉਹਨਾਂ ਦਾ ਵਾਹ ਵਾਸਤਾ ਪਿਆ, ਤੇ ਉੱਥੇ ਉਹਨਾਂ ਨੇ ਤਿੰਨ ਗੱਲਾਂ ਕਹੀਆਂ, ਮੀਡੀਆ ਦੇ ਸਵਾਲਾਂ ਦਾ ਜਵਾਬ ਦਿੱਤਾ।
ਹੂੰ ਹੂੰ ਜੀ।
ਪਹਿਲੀ ਗੱਲ ਤਾਂ ਉਹਨਾਂ ਨੇ ਕਹੀ ਕਿ ਇਨ ਬਿਨ ਇਹ ਜਿਹੜਾ ਹੈਗਾ ਹੁਕਮਨਾਮਾ ਲਾਗੂ ਕਰਨਾ ਪਊਗਾ, ਕੋਈ ਬਹਾਨੇਬਾਜ਼ੀ ਨਹੀਂ, ਲਾਗੂ ਕਰੋ ਦੋ ਦਸੰਬਰ ਵਾਲਾ ਹੁਕਮਨਾਮਾ।
ਜੀ। ਹੂੰ ਹੂੰ
ਦੂਜਾ ਉਹਨਾਂ ਨੇ ਕਹਿ ਦਿੱਤਾ ਜੀ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਾਮਲਾ ਜਿਹੜਾ ਉਹ ਆਪਣੇ ਆਪ ਵੀ ਮੁੱਕ ਗਿਆ, ਉਹ ਖਤਮ ਹੋ ਗਿਆ।
ਬਿਲਕੁਲ ਜੀ।
ਪਹਿਲੀ ਗੱਲ ਤਾਂ ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਦੀ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਕਰ ਹੀ ਨਹੀਂ ਸਕਦੀ, ਉਹਦੀ ਜਾਂਚ ਹੀ ਨਹੀਂ ਕਰਵਾ ਸਕਦੀ।
ਹੂੰ
ਇਹ Akal Takht Sahib ਤੇ ਜਿਹੜੇ ਹੈਗੇ ਆ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦੇ ਪ੍ਰਭਾਵ ਅਧਿਕਾਰ ਖੇਤਰ ਚ ਆਉਂਦਾ ਹੈ।
ਹੂੰ ਹੂੰ
ਤੇ ਦੂਜੀ ਉਹਨਾਂ ਨੇ ਕਹਿਤਾ ਕਿ ਜਦੋਂ ਗਿਆਨੀ ਜੀ ਨੇ ਪੰਜ ਪਿਆਰਿਆਂ ਦੇ ਸਾਹਮਣੇ ਇਹ ਕਹਿਤਾ ਕਿ ਮੈਂ ਜਿਹੜਾ ਹੈਗਾ ਇਸ ਗੁਨਾਹ ਦੇ ਵਿੱਚ ਜਾਂ ਇਸ ਪਾਪ ਦੇ ਵਿੱਚ ਮੈਂ ਸ਼ਾਮਲ ਨਹੀਂ, ਤੇ ਕਹਿੰਦੇ ਉਹਨਾਂ ਨੇ ਤਾਂ ਗੱਲ ਖਤਮ ਕਰਤੀ, ਇਹ ਮਾਮਲਾ ਖਤਮ ਹੋ ਗਿਆ।
ਹੂੰ ਹੂੰ
ਇਹ ਗੱਲ ਕੀ ਤੀਜੀ ਉੱਥੇ ਇੱਕ ਗੱਲ ਹੋਰ ਆਈ ਸੀ ਕਿ ਇੱਕ ਬੰਦਾ ਜਿਹੜਾ ਸ਼ਾਇਦ ਪਠਾਨਕੋਟ ਦਾ ਰਹਿਣ ਵਾਲਾ ਹੈ, ਅਕਾਲੀ ਦਲ ਦੇ ਯੂਥ ਵਿੰਗ ਦੇ ਨਾਲ ਉਹ ਰਿਲੇਟਡ ਹੈ, ਉਹਨੇ ਜਿੱਦਣੇ ਗੋਲੀ ਚੱਲਣ ਦੀ ਘਟਨਾ ਹੁੰਦੀ ਹੈ, ਜਦੋਂ ਜਫੋ ਜਫੀ ਹੁੰਦੀ ਹੈ ਤੇ ਨਰਾਇਣ ਸਿੰਘ ਚੌੜਾ ਦੀ ਜਿਹੜੀ ਦਸਤਾਰ ਹੈ ਉਹਨੂੰ ਹੱਥ ਪਾ ਲਿਆ ਸੀ, ਦਸਤਾਰ ਲਾਤੀ ਸੀ, ਉਹਦੀ ਬੜੀ ਨੁਕਤਾਚੀਨੀ ਹੋਈ ਸੀ।
ਹੂੰ ਹੂੰ ਬਿਲਕੁਲ ਜੀ।
ਉਹਨੇ ਵੀ ਆਪਣਾ ਮਾਫੀਨਾਮਾ Akal Takht Sahib ਕੋਲੇ ਭੇਜਤਾ ਤੇ ਸਿੰਘ ਸਾਹਿਬ ਨੇ ਕਹਿਤਾ ਵੀ ਉਹਤੇ ਵੀ ਅਸੀਂ ਵਿਚਾਰ ਕਰ ਰਹੇ ਹਾਂ।
ਹੂੰ ਹੂੰ
ਇਹ ਤਿੰਨ ਗੱਲਾਂ ਕਹੀਆਂ। ਤਿੰਨ ਗੱਲਾਂ ਤੋਂ ਬਾਅਦ ਦੋ ਇਹ ਚ ਸਵਾਲ ਉੱਭਰ ਕੇ ਆਉਂਦੇ ਨੇ।
ਹੂੰ ਹੂੰ
ਜਿਸ ਵੇਲੇ ਗਿਆਨੀ ਜੀ ਇਹ ਗੱਲ ਕਹਿ ਰਹੇ ਸੀ, ਉਸ ਵੇਲੇ ਸੁਖਬੀਰ ਬਾਦਲ ਮੁਕਤਸਰ ਸਾਹਿਬ ਦੇ ਵਿੱਚ ਆਪਣੇ ਅਕਾਲੀ ਵਰਕਰਾਂ ਦੀ ਮੀਟਿੰਗ ਨੂੰ ਸੰਬੋਧਨ ਕਰ ਰਹੇ ਸੀ।
ਜੀ।
ਉੱਥੇ ਉਹਨਾਂ ਨੇ ਕਿਹਾ ਜੀ ਅਕਾਲੀ ਦਲ ਸੁੱਤਾ ਪਿਆ ਸੀ ਚਾਰ ਕੁ ਸਾਲਾਂ ਤੋਂ ਤੇ ਹੁਣ ਅਕਾਲੀ ਦਲ ਜਾਗ ਪਿਆ, ਹੁਣ ਅਸੀਂ ਇਕੱਲੇ ਇਕੱਲੇ ਨੂੰ ਦੇਖਾਂਗੇ।
ਹੂੰ ਹੂੰ ਜੀ।
ਮਤਲਬ ਜਿਵੇਂ ਪੰਜਾਬੀ ਚ ਕਹਿੰਦੇ ਨੇ ਨਾ, ਜੇ ਇਹਨੂੰ ਆਪਾਂ ਠੀਕ ਸ਼ਬਦਾਂ ਜਿਵੇਂ ਸਭ ਤੇ ਕੱਢਾਂਗੇ ਰਗੜੇ ਜਿਹੜੇ ਹੋਣਗੇ।
ਹੂੰ ਹੂੰ
ਇਹ ਗੱਲ ਕਹੀ ਗਈ।
ਔਰ ਇਹਦੇ ਇਹਦਾ ਇਹਦੇ ਅਰਥ ਬੜੇ ਕੱਢੇ ਗਏ ਵੀ ਕੀ ਉਹ Akal Takht Sahib ਤੋਂ ਬਾਗੀ ਹੋ ਗਏ।
ਹੂੰ
ਨਾਲ ਇੱਕ ਹੋਰ ਗੱਲ ਕਹੀ ਕਿ ਜਿਹੜਾ ਸਾਡਾ ਗੁਨਾਹ ਕੋਈ ਨਹੀਂ, ਅਸੀਂ ਕੋਈ ਅਪਰਾਧ ਨਹੀਂ ਕੀਤਾ, ਕੋਈ ਪਾਪ ਨਹੀਂ ਕੀਤਾ, ਪਰ ਕਿਉਂਕਿ ਮਾਮਲਾ ਮੁਕਾਉਣਾ ਸੀ ਇਸ ਲਈ ਮੈਂ ਸਾਰਾ ਕੁਛ ਆਪਦੀ ਝੋਲੀ 'ਚ ਪਵਾ ਲਿਆ।
ਜੀ, ਜੀ,
ਸਵਾਲ ਇੱਥੇ ਕਈ ਉੱਠਦੇ ਆ ਵੀ ਜੇ ਤੁਹਾਡਾ ਕੋਈ ਗੁਨਾਹ ਨਹੀਂ ਸੀ ਤਾਂ ਸੁਮੇਧ ਸੈਣੀ ਨੂੰ ਡੀਜੀਪੀ ਕਿਹਨੇ ਲਾਇਆ ਸੀ ਜੀ?
ਬਿਲਕੁਲ ਜੀ।
ਜਿਹੜਾ ਤੁਹਾਡਾ ਇਜ਼ਹਾਰ ਆਲਮ ਸੀ, ਆਲਮ ਸੈਨਾ ਵਾਲਾ, ਉਹਨੂੰ ਅਕਾਲੀ ਦਲ ਕਿਹਨੇ ਜੁਆਇਨ ਕਰਾਇਆ ਸੀ?
ਹੂੰ
ਕੀ ਜਿਹੜੀ ਹੈਗੀ ਹੈ ਕੋਰਟ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਹੋਈ ਹੈ ਉਹਦੇ ਦੋਸ਼ੀਆਂ ਦਾ ਜਿਨ੍ਹਾਂ ਦਾ ਨਾਮ ਪਹਿਲਾਂ ਹੀ ਸਰਫੇਸ ਹੋ ਗਿਆ ਸੀ, ਪਬਲਿਕ ਦੇ ਵਿੱਚ ਆ ਗਿਆ ਸੀ, ਤੱਥ ਖੋਜ ਕਮੇਟੀਆਂ ਨੇ ਆ ਕੇ ਗੱਲ ਕਹਿਤੀ ਸੀ ਆਹ ਲੋਕ ਹੈ, ਉਹ ਜਿਹੜੀ ਹੈਗੀ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਸੀ ਉਹ ਕਿਉਂ ਨਹੀਂ ਕੀਤੀ?
ਹੂੰ
ਇਹ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਆਈਆਂ ਤੁਸੀਂ ਤਾਂ ਮੰਨ ਚੁੱਕੇ ਹੋ ਕੱਲੀ ਕੱਲੀ ਗੱਲ ਕਰਕੇ।
ਹੂੰ ਜੀ,
ਜਾਂ ਤਾਂ ਤੁਸੀਂ ਉਸ ਵੇਲੇ ਝੂਠ ਬੋਲਦੇ ਸੀ ਜਾਂ ਅੱਜ ਝੂਠ ਬੋਲਦੇ, ਸਵਾਲ ਇਹ ਖੜਾ ਹੁੰਦਾ ਹੈ।
ਹੂੰ
ਪਰ ਦੂਜੇ ਪਾਸੇ ਜੇ ਆਪਾਂ ਸਿੰਘ ਸਾਹਿਬਾਨ ਵਾਲਾ ਮਾਮਲਾ ਦੇਖ ਲਈਏ, ਮੇਰੇ ਖਿਆਲ ਮੁਤਾਬਕ ਇਸ ਵੇਲੇ ਲੋੜਾਂ ਦੀ ਲੋੜ ਤਾਂ ਇਹ ਸੀ ਕਿ ਜਿਹੜੇ ਸਿੰਘ ਸਾਹਿਬਾਨ ਆ ਸਾਡੇ, ਉਹਨਾਂ ਦੀਆਂ ਸੇਵਾ ਸ਼ਰਤਾਂ ਬਣਨੀਆਂ ਚਾਹੀਦੀਆਂ।
ਹੂੰ ਜੀ,
ਜਿਵੇਂ ਪਹਿਲਾਂ ਵੀ ਇੱਕ ਵਾਰੀ ਇਹ ਗੱਲ ਚੱਲੀ ਸੀ ਕਿ ਕਿਵੇਂ ਨਿਯੁਕਤੀ ਹੋਣੀ ਹੈ ਤੇ ਉਹਨੂੰ ਹਟਾਉਣਾ ਕਿਵੇਂ ਹੈ।
ਹੂੰ ਜੀ,
ਇਸ ਵੇਲੇ ਦਾ ਜੋ ਪ੍ਰਬੰਧ ਹੈ ਚੰਦੀ ਸਾਹਿਬ, ਉਹ ਇਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਨਿਯੁਕਤੀ ਕਰਦੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਉਹਨਾਂ ਨੂੰ ਹਟਾਉਂਦੀ ਹੈ ਤੇ ਉਹ ਹਟਾ ਸਕਦੀ ਹੈ, ਇਹ ਅਧਿਕਾਰ ਉਹਦੇ ਕੋਲੇ ਹੈਗੇ ਆ।
ਹੂੰ ਹੂੰ
ਇੱਥੇ ਜੇ ਆਪਾਂ ਕਹਿ ਦਈਏ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪੰਜ ਪਿਆਰਿਆਂ ਦੇ ਸਾਹਮਣੇ ਆਪਣੀ ਗੱਲ ਕਹਿ ਦਿੱਤੀ ਹੈ ਤੇ ਉਹ ਦੋਸ਼ ਮੁਕਤ ਹੋ ਗਏ, ਮੇਰਾ ਖਿਆਲ ਹੈ ਵੀ ਇੱਥੇ ਇਹ ਗੱਲ ਨਾਲ ਮੈਂ ਨਹੀਂ ਘੱਟੋ ਘੱਟ ਸਹਿਮਤ, ਕਿਉਂਕਿ ਜਿਹੜੀ ਜੇ ਤੁਹਾਡੇ ਖਿਲਾਫ ਕੋਈ ਇਲਜ਼ਾਮ ਲੱਗਦਾ ਉਹਦੀ ਕੋਈ ਜਾਂਚ ਤਾਂ ਕਰੇ ਨਾ, Akal Takht Sahib ਆਪਦੇ ਕੋਲੋਂ ਕਰਵਾ ਲਵੇ।
ਹੂੰ ਹੂੰ ਬਿਲਕੁਲ ਜੀ।
ਬਗੈਰ ਜਾਂਚ ਕਰਵਾਏ ਤੋਂ ਕਿਸੇ ਬੰਦੇ ਨੂੰ ਤੁਸੀਂ ਕਹਿਣਾ ਕਲੀਨ ਚਿੱਟ ਦੇ ਦੇਣੀ ਕਿ ਜੀ ਉਹਨੇ ਤੇ ਆਪਣੇ ਆਪ ਹੀ ਗੱਲ ਕਹਿ ਦਿੱਤੀ ਪੰਜ ਪਿਆਰਿਆਂ ਦੇ ਸਾਹਮਣੇ, ਤੇ ਜਿਹਨੇ ਇਲਜ਼ਾਮ ਲਾਇਆ ਉਹਨੇ ਵੀ ਆ ਕੇ ਕਹਿਤਾ ਜੀ ਮੈਂ ਸੱਚਾ।
ਹੂੰ ਜੀ,
ਫੈਸਲਾ ਤਾਂ ਕਿਤੇ ਕੋਈ ਹੋਣਾ ਨਾ, ਕੋਈ ਜਾਂਚ ਤਾਂ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹੋ ਜਿਹੀ ਗੱਲ ਕਰਨੀ ਚਾਹੀਦੀ ਹੈ ਜਿਹਦੇ ਨਾਲ ਪਰਪੱਕਤਾ ਬਣੇ। ਸੁਖਬੀਰ ਸਿੰਘ ਬਾਦਲ ਦੀ ਬਹੁਤ ਵੱਡੀ ਗਲਤੀ ਹੈ। ਉਹ ਆਪਾਂ ਇਹ ਕਹਾਂਗੇ ਇਸ ਵੇਲੇ ਜਿਹੜਾ ਉਹਦਾ ਪੈਂਤੜਾ, ਉਹ ਪੈਂਤੜਾ ਇਹ ਹੈ ਕਿ ਉਹ Akal Takht Sahib ਤੋਂ ਆਕੀ ਹੋਣ ਦੀ ਗੱਲ ਕਰਦਾ ਹੈ।
ਜੀ,
ਭਾਵੇਂ ਉਹਨਾਂ ਦੇ ਬੁਲਾਰੇ ਕਹਿੰਦੇ ਆ ਕਿ ਨਹੀਂ ਜੀ ਅਸੀਂ ਤਾਂ Akal Takht Sahib ਨੂੰ ਸਮਰਪਿਤ ਹਾਂ, ਪਰ ਸਮਰਪਣ ਵਾਲੀ ਭਾਵਨਾ ਦੇਖਦੀ ਨਹੀਂ।
ਹੂੰ ਹੂੰ
Akal Takht Sahib ਤੋਂ ਜੇ ਆਪਾਂ ਦੇਖੀ ਤਾਂ Akal Takht Sahib ਤੋਂ ਜਿੰਨੀ ਕੁ ਜਿਹਦੀ ਜਿਹਦੀ ਜੋ ਗਲਤੀ ਹੈ, ਜਿਹਦੇ ਤੇ ਜੋ ਇਲਜ਼ਾਮ ਲੱਗਦੇ, ਉਹਦੀ ਪੜਤਾਲ Akal Takht Sahib ਆਪਣੇ ਪੱਧਰ ਤੇ ਕਰਵਾ ਲੇ, ਚਾਹੇ ਉਹ ਸਿੰਘ ਸਾਹਿਬਾਨ ਹੋਣ।
ਜੀ,
ਹਾਂ, ਜਿਸ ਬੰਦੇ ਨੇ ਦਸਤਾਰ ਲਾਈ ਹੈ ਉਹਨੂੰ ਕੀ ਸਜ਼ਾ ਦੇਣੀ ਹੈ ਸਿੰਘ ਸਾਹਿਬਾਨ ਦੇ ਵਿਚਾਰ ਅਧੀਨ ਹੈ, ਇਹ ਹੋਵੇ।
ਹੂੰ ਜੀ,
ਪਰ ਮੈਂ ਫੇਰ ਇਸ ਗੱਲ ਤੇ ਜ਼ੋਰ ਦਊਂ ਕਿ ਇਸ ਮਾਮਲੇ ਨੂੰ ਹੁਣ ਕਿਉਂਕਿ ਇਸ ਵੇਲੇ ਬੜਾ ਵਧੀਆ ਮੌਕਾ ਹੈ ਜਦੋਂ ਸਾਰੀਆਂ ਧਿਰਾਂ Akal Takht Sahib ਦੇ ਸਿੰਘ ਸਾਹਿਬਾਨ ਦੇ ਮਾਨ ਸਨਮਾਨ ਨੂੰ ਲੈ ਕੇ ਬਹੁਤ ਜ਼ਿਆਦਾ ਫਿਕਰਮੰਦ ਹੈ ਤੇ ਬੜੀਆਂ ਗੰਭੀਰ ਹੈ।
ਹੂੰ ਹੂੰ ਹੂੰ
ਹੁਣ ਇਹ ਮਾਮਲਾ ਪਬਲਿਕ ਡੋਮੇਨ ਦੇ ਵਿੱਚ ਲਿਆ ਕੇ ਇਹ ਗੱਲ ਕਰਨੀ ਚਾਹੀਦੀ ਹੈ ਕਿ ਇਹਨਾਂ ਦੀਆਂ ਸੇਵਾ ਸ਼ਰਤਾਂ ਕੀ ਹੋਣ, ਕਿਵੇਂ ਸਿੰਘ ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਨਿਯੁਕਤੀ ਹੋਵੇ ਤੇ ਕਿਵੇਂ ਜਿਹੜੇ ਹੈਗੇ ਸਿੰਘ ਸਾਹਿਬਾਨ ਫਿਰ ਉਹਨਾਂ ਨੂੰ ਹਟਾਉਣਾ ਪਵੇ ਤਾਂ ਹਟਾਉਣ ਤੇ ਉਹਨਾਂ ਨੇ ਕੰਮ ਕਿਵੇਂ ਕਰਨੇ, ਇਹ ਚੀਜ਼ਾਂ ਵੀ ਹੋਣ।
ਜੀ, ਹੂੰ ਹੂੰ
ਇਹਦੇ ਨਾਲ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਕਿ ਹੁਣ ਇਹ ਰਵਾਇਤ ਖਤਮ ਕਰ ਦੇਣੀ ਚਾਹੀਦੀ ਹੈ ਕਿ ਸਿੰਘ ਸਾਹਿਬਾਨ ਜਿਹੜੇ ਹੈਗੇ ਆ, ਜਿਹਨਾਂ ਦੀ ਨਿਯੁਕਤੀ ਹੋਣੀ ਹੈ, ਤਿੰਨ ਹੀ ਹੈ ਸਾਡੇ ਕੋਲ ਤਖਤ ਸਾਹਿਬਾਨ, ਅਕਾਲ ਤਖਤ ਸਾਹਿਬ ਹੈ, ਕੇਸਗੜ੍ਹ ਸਾਹਿਬ ਹੈ ਤੇ ਦਮਦਮਾ ਸਾਹਿਬ ਹੈ।
ਹੂੰ ਜੀ ਜੀ। ਹੂੰ
ਇਹ ਤਿੰਨ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਹੈ ਜਿਹੜੀ, ਇਹਨਾਂ ਦੀ ਚੋਣ ਕਿੱਥੋਂ ਕੀਤੀ ਜਾਂਦੀ ਹੈ?
ਹੂੰ ਹੂੰ
ਮੇਰੇ ਖਿਆਲ ਮੁਤਾਬਕ ਆਪਾਂ ਦੇਖੀਏ, ਪਿਛਲੇ ਲੰਬੇ ਸਮੇਂ ਤੋਂ ਜੋ ਮੈਂ ਦੇਖਦਾ ਆ ਰਿਹਾ ਜੀ, ਭਾਈ ਰਣਜੀਤ ਸਿੰਘ ਤੇ ਗਿਆਨੀ ਬਲਵੰਤ ਸਿੰਘ ਨੰਦਗੜ੍ਹ ਤੋਂ ਇਲਾਵਾ ਬਾਕੀ ਜਿੰਨੇ ਬੰਦੇ ਮਤਲਬ ਜਿਹੜੇ ਹੈਗੇ ਸਿੰਘ ਸਾਹਿਬਾਨ ਵਾਸਤੇ ਨਿਯੁਕਤ ਕੀਤੇ ਆ, ਉਹ ਲਗਭਗ ਸਾਰੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੁਲਾਜ਼ਮ ਹੁੰਦੇ,
ਜੀ ਬਿਲਕੁਲ ਜੀ।
ਉਹ ਉੱਥੇ ਕੰਮ ਕਰਦੇ ਰਹੇ ਹੈ।
ਹੂੰ ਹੂੰ
ਜਿਹੜੇ ਬੰਦੇ ਨੇ ਤੁਹਾਨੂੰ ਨੌਕਰੀ ਦਿੱਤੀ ਹੈ, ਜਿਹਦੇ ਅਧੀਨ ਤੁਸੀਂ ਨੌਕਰੀ ਕੀਤੀ ਹੈ, ਭਾਵੇਂ ਤੁਸੀਂ ਕਿੰਨੀ ਉੱਚੀ ਜਗ੍ਹਾ ਤੇ ਚਲੇ ਜਾਓ, ਤੇ ਤੁਹਾਡੀ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਆ ਕੇ ਅੱਖ ਜਿਹੜੀ ਹੈਗੀ ਹੈ ਉਹ ਥੋੜੀ ਜਿਹੀ ਝਿਪ ਜਾਂਦੀ ਹੈ।
ਜੀ ਹੂੰ
ਇੱਥੇ ਹੁਣ ਚਾਹੀਦਾ ਹੈ ਕਿ ਵਿਦਵਾਨ ਬੰਦੇ ਲਾਉਣੇ ਚਾਹੀਦੇ ਆ ਸਿੰਘ ਸਾਹਿਬਾਨ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਸਾਰੀ ਜਾਣਕਾਰੀ ਹੋਵੇ, ਉਹ ਕਾਇਦੇ ਕਾਨੂੰਨ ਤੋਂ ਵੀ ਵਾਕਫਕਾਰ, ਸਿੱਖੀ ਰਹੁ ਰੀਤ ਬਾਰੇ ਵੀ ਪੂਰੀ ਤਰ੍ਹਾਂ ਸਮਰਪਿਤ ਹੋਣ।
ਬਿਲਕੁਲ ਜੀ।
ਉਹ ਲੋਕ ਜਿਹੜੇ ਹੈਗੇ ਹੁਣ ਉਸ ਕਿਸਮ ਦੇ ਲੋਕ ਯੋਗਤਾ ਦੇ ਆਧਾਰ ਦੇ ਉੱਤੇ ਉਹਨਾਂ ਦੀ ਯੋਗਤਾ ਰੱਖੀ ਜਾਵੇ, ਯੋਗਤਾ ਦੇ ਆਧਾਰ ਦੇ ਉੱਤੇ ਸਿੰਘ ਸਾਹਿਬਾਨ ਦੀ ਜਿਹੜੀ ਨਿਯੁਕਤੀ ਹੋਣੀ ਚਾਹੀਦੀ ਹੈ।
ਹੂੰ ਹੂੰ
ਪਾਰਦਰਸ਼ਤਾ ਵੀ ਉਹਨਾਂ ਦੇ ਵਿੱਚ ਪੂਰੀ ਤਰ੍ਹਾਂ ਸਪਸ਼ਟ ਝਲਕਦੀ ਹੋਵੇ ਔਰ ਉਹ ਕਿਸੇ ਕਿਸਮ ਦੀ ਮਤਲਬ ਆਪਾਂ ਕਹੀਏ ਪੋਲਿਟਿਕਸ ਦੇ ਤੋਂ ਪ੍ਰਭਾਵਿਤ ਨਾ ਹੋਣ, ਘੱਟੋ ਘੱਟ ਹੈ ਉਹ ਰਾਜਨੀਤੀ ਤੋਂ ਦੂਰ ਹੋਣੇ ਚਾਹੀਦੇ ਹੈ।
ਹੂੰ ਹੂੰ ਹੂੰ।
ਤਾਂ ਮੈਨੂੰ ਇਹ ਲੱਗਦੀ ਹੈ ਕਿ ਫਿਰ ਅਸੀਂ ਜਿਹੜਾ ਹੈਗਾ Akal Takht Sahib ਤੇ ਸਾਡੇ ਜਿੰਨੇ ਤਖਤ ਸਾਹਿਬਾਨ ਹੈ ਉਹਨਾਂ ਦੀ ਸਰਵਉੱਚਤਾ ਬਹਾਲ ਕਰ ਸਕਦੇ ਹਾਂ ਜੀ।